ਅੱਜ ਇੱਕ ਹੋਰ ਜਹਾਜ਼ ਜਿਹੜਾ Amritsar ਦੇ ਏਅਰਪੋਰਟ ਤੇ ਲੈਂਡ ਹੋਣ ਜਾ ਰਿਹਾ, ਜਿਹੜਾ ਕਿ America ਤੋਂ ਭਾਰਤੀਆਂ ਨੂੰ ਲੈ ਕੇ ਵਾਪਸ ਪੰਜਾਬ ਪਹੁੰਚ ਰਿਹਾ ਆ, ਜਿਹਦੇ ਵਿੱਚ 67 Punjabi ਨੇ। ਇਸ ਤੋਂ ਇਲਾਵਾ ਗੁਜਰਾਤ, ਮਹਾਰਾਸ਼ਟਰ, ਰਾਜਸਥਾਨ, ਹਰਿਆਣਾ, ਯੂਪੀ, ਉਹਨਾਂ ਦੇ ਵੀ ਜਿਹੜੇ ਲੋਕ ਸਵਾਰ ਨੇ। ਸੋ 119 ਲੋਕ ਜਿਹੜੇ ਆ ਇਸ ਜਹਾਜ਼ ਵਿੱਚ ਸਵਾਰ ਹੋ ਕੇ ਅੱਜ ਜਿਹੜੇ ਆ ਪੰਜਾਬ ਦੇ Amritsar ਦੇ ਸ੍ਰੀ ਗੁਰੂ ਰਾਮਦਾਸ ਏਅਰਪੋਰਟ ਤੇ ਜਿਹਨਾਂ ਨੂੰ ਉਤਾਰਿਆ ਜਾਵੇਗਾ, ਜਿਸ ਨੂੰ ਲੈਣ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਖੁਦ ਉੱਥੇ ਪਹੁੰਚਣਗੇ ਔਰ ਜਿਹੜੇ ਉਹਨਾਂ ਬੱਚਿਆਂ ਨੂੰ ਰਿਸੀਵ ਕਰਨਗੇ। America ਵੱਲੋਂ ਜਿਹੜੇ ਭਾਰਤੀ ਜਿਹੜੇ ਆ ਗੈਰ ਕਾਨੂੰਨੀ ਢੰਗ ਨਾਲ America ਵਿੱਚ ਦਾਖਲ ਹੋਏ ਸੀ, ਚਾਹੇ ਉਹ ਪਨਾਮਾ ਦੇ ਜੰਗਲਾਂ ਰਾਹੀਂ ਗਏ ਸੀ ਜਾਂ ਫਿਰ ਮੈਕਸੀਕੋ ਦੇ ਬਾਰਡਰ ਟੱਪ ਕੇ ਪਿਛਲੇ ਦਿਨਾਂ ਦੇ ਵਿੱਚ America ਐਂਟਰ ਹੋਏ ਸੀ, ਉਹਨਾਂ ਸਾਰਿਆਂ ਨੂੰ ਜਿਹੜਾ ਉਸ ਵੇਲੇ ਇੱਥੇ ਗ੍ਰਿਫਤਾਰ ਕਰ ਲਿਆ ਗਿਆ ਸੀ, ਜਿਨ੍ਹਾਂ ਵਿੱਚੋਂ ਪਹਿਲਾ ਜਹਾਜ਼ ਜਿਹੜਾ 5 ਫਰਵਰੀ ਨੂੰ Amritsar ਵਿੱਚ ਲੈਂਡ ਹੋਇਆ, ਜਿਹਦੇ ਵਿੱਚ 104 ਜਿਹੜੇ ਭਾਰਤੀ ਸੀ ਉਹਨਾਂ ਨੂੰ ਇੱਥੇ ਭਾਰਤ ਲਿਆਂਦਾ ਗਿਆ ਸੀ ਔਰ ਜਿਹੜੇ ਪੰਜਾਬ ਦੇ ਲੋਕ ਸੀ, ਹਰਿਆਣੇ ਦੇ ਲੋਕ ਸੀ, ਗੁਜਰਾਤ ਦੇ ਲੋਕ ਸੀ, ਉਹਨਾਂ ਸਾਰਿਆਂ ਨੂੰ ਜਿਹੜਾ ਆ ਉੱਥੋਂ ਦੀ ਆਰਮੀ ਜਿਹੜੀ ਆ ਆਪਣੇ ਇੱਕ ਵਿਸ਼ੇਸ਼ ਜਹਾਜ਼ ਰਾਹੀਂ C-1700 ਜਿਹੜਾ C-17 ਜਿਹੜਾ ਆਰਮੀ ਦਾ ਏਅਰਫੋਰਸ ਦਾ ਜਹਾਜ਼ ਸੀ, ਉਹ ਲੈ ਕੇ ਆਈ ਸੀ। ਉਸੇ ਨੂੰ ਲੈ ਕੇ ਅੱਜ ਫੇਰ ਇੱਕ ਹੋਰ ਜਹਾਜ਼ ਜਿਹੜਾ ਅੱਜ ਰਾਤ 10 ਵਜੇ Amritsar ਦੇ ਸ੍ਰੀ ਗੁਰੂ ਰਾਮਦਾਸ ਏਅਰਪੋਰਟ ਉੱਤੇ 10 ਵਜੇ ਦੇ ਕਰੀਬ ਜਿਹੜਾ ਲੈਂਡ ਹੋਵੇਗਾ, ਜਿਹਦੇ ਵਿੱਚ 119 ਭਾਰਤੀ ਸਵਾਰ ਹੋਣਗੇ। ਜੇ ਗੱਲ ਕਰਾਂ ਉਹਨਾਂ 119 ਭਾਰਤੀਆਂ ਦੇ ਵਿੱਚੋਂ ਜਿਹੜੇ ਆ ਬਹੁਤ ਸਾਰੇ ਜਿਹੜੇ Punjabi ਲੋਕ ਨੇ, ਉਹਨਾਂ ਪੰਜਾਬੀਆਂ ਦੇ ਵਿੱਚ ਗੱਲ ਕਰਾਂ ਤਾਂ 67 ਪੰਜਾਬੀਆਂ ਦੀ List ਦੱਸੀ ਜਾ ਰਹੀ ਕਿ 67 Punjabi ਜਿਹੜੇ ਆ ਉਸ ਅੱਜ ਜਿਹੜਾ ਸ਼ਾਮ ਨੂੰ ਜਹਾਜ਼ ਰਾਤ ਨੂੰ ਜਿਹੜਾ 10 ਵਜੇ ਦੇ ਕਰੀਬ Amritsar ਦੀ ਧਰਤੀ ਤੇ ਲੈਂਡ ਹੋਵੇਗਾ, ਉਹਦੇ ਵਿੱਚ 67 ਲੋਕ ਜਿਹੜੇ ਭਾਰਤੀਆਂ ਵਿੱਚੋਂ 67 Punjabi ਜਿਹੜੇ ਆ ਉਹ ਸਵਾਰ ਨੇ। ਜੇ ਉਹਨਾਂ ਦੇ ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਵਿੱਚੋਂ ਜਿਹੜੇ ਲੋਕ ਨੇ ਉਹ ਗੁਰਦਾਸਪੁਰ ਤੋਂ 11 ਨੇ, ਹੁਸ਼ਿਆਰਪੁਰ ਤੋਂ 10, ਕਪੂਰਥਲਾ ਦੇ 10, ਪਟਿਆਲਾ ਦੇ 7, Amritsar ਦੇ 6, ਜਲੰਧਰ ਦੇ 5, ਫਿਰੋਜ਼ਪੁਰ ਦੇ 4, ਤਰਨਤਾਰਨ ਦੇ 3, ਮੋਹਾਲੀ ਦੇ 3, ਸੰਗਰੂਰ ਦੇ 3, ਰੋਪੜ ਦਾ 1, ਲੁਧਿਆਣੇ ਦਾ 1, ਮੋਗੇ ਦਾ 1, ਫਰੀਦਕੋਟ ਦਾ 1 ਅਤੇ ਫਤਿਹਗੜ੍ਹ ਸਾਹਿਬ ਦਾ ਇੱਕ ਨੌਜਵਾਨ ਜਿਹੜਾ ਇਸ ਜਹਾਜ਼ ਵਿੱਚ ਸਵਾਰ ਹੈ। ਸੋ ਇਹਦੇ ਵਿੱਚ ਬਹੁਤ ਸਾਰੀਆਂ ਲੇਡੀਜ਼ ਨੇ, ਬੱਚੇ ਵੀ ਨੇ, ਮਹਿਲਾਵਾਂ ਨੇ। ਔਰ ਇਹ ਮੈਂ ਦੱਸ ਦੇਣਾ ਚਾਹੁੰਦਾ, ਇਸ ਤੋਂ ਬਾਅਦ ਕੱਲ ਯਾਨੀ ਕਿ ਐਤਵਾਰ 16 ਫਰਵਰੀ ਨੂੰ ਤੀਜਾ ਜਹਾਜ਼ ਜਿਹੜਾ ਫਿਰ ਲੈਂਡ ਕਰੇਗਾ, ਜਿਹਦੇ ਵਿੱਚ 157 ਦੇ ਕਰੀਬ ਭਾਰਤੀ ਸਵਾਰ ਹੋਣਗੇ। ਇਹ ਉਹ ਲੋਕ ਨੇ ਜਿਹੜੇ ਏਜੰਟਾਂ ਰਾਹੀਂ ਲੱਖਾਂ ਰੁਪਈਏ ਦੇ ਕੇ ਇੱਥੋਂ ਜਾਂ ਹੋਰ ਦੇਸ਼ਾਂ ਤੋਂ ਡੌਂਕੀ ਲਗਾ ਕੇ ਵਾਇਆ ਪਨਾਮਾ ਦੇ ਜੰਗਲਾਂ ਰਾਹੀਂ ਜਾਂ ਫਿਰ ਉੱਥੋਂ ਜਿਹੜੀ ਆ ਮੈਕਸੀਕੋ ਦੀ ਕੰਧ ਟੱਪ ਕੇ ਜਿਹੜੇ ਆ America ਦਾਖਲ ਹੋਏ ਸੀ, ਜਿਨ੍ਹਾਂ ਨੂੰ ਉੱਥੋਂ ਦੀ America ਪੁਲਿਸ ਨੇ ਅਰੈਸਟ ਕਰ ਲਿਆ ਸੀ ਔਰ ਉਹਨਾਂ ਨੂੰ ਜਿਹੜਾ ਹੁਣ ਉੱਥੋਂ ਅਰੈਸਟ ਕਰਨ ਤੋਂ ਬਾਅਦ Deport ਕੀਤਾ ਜਾ ਰਿਹਾ। ਜਦਕਿ ਪਹਿਲਾ ਜਹਾਜ਼ ਮੈਂ ਦੱਸ ਚੁੱਕਾ ਕਿ 5 ਫਰਵਰੀ ਨੂੰ ਇੱਥੇ ਲੈਂਡ ਹੋਇਆ ਸੀ, ਜਿਹਦੇ ਵਿੱਚ 104 ਲੋਕ ਆਏ ਸੀ।
ਅੱਜ ਜਿਹੜਾ ਜਹਾਜ਼ ਰਾਤ 10 ਵਜੇ ਜਿਹੜਾ Amritsar ਦੀ ਧਰਤੀ ਤੇ ਸ੍ਰੀ ਗੁਰੂ ਅਮਰ ਰਾਮਦਾਸ ਏਅਰਪੋਰਟ ਦੇ ਉੱਤੇ ਲੈਂਡ ਕਰੇਗਾ, ਉਹਦੇ ਵਿੱਚ 119 ਜਿਹੜੇ ਲੋਕ ਸਵਾਰ ਨੇ, ਉਹਨਾਂ ਵਿੱਚੋਂ ਜਿਹੜੇ 67 Punjabi ਨੇ, ਉਹ ਵੱਖ-ਵੱਖ ਜ਼ਿਲ੍ਹਿਆਂ ਨਾਲ ਸੰਬੰਧਿਤ ਨੇ। ਫਿਲਹਾਲ ਸਿਰਫ ਜ਼ਿਲ੍ਹੇ ਹੀ ਦੱਸੇ ਨੇ, ਕਿਹੜੇ ਪਿੰਡ ਦੇ ਨੇ, ਕੀ ਨੌਜਵਾਨ ਦਾ ਨਾਂ ਹੈ, ਕੀ ਉਹਨਾਂ ਦੇ ਪਰਿਵਾਰਕ ਰਿਸ਼ਤੇ ਨੇ, ਇਹ ਸਾਰੇ ਹਾਲੇ ਜਾਣਕਾਰੀ ਜਿਹੜੀ ਆਉਣੀ ਬਾਕੀ ਹੈ। ਔਰ ਇਹ ਵੀ ਮੈਂ ਦੱਸ ਦਿਆਂ ਕਿ ਫਿਲਹਾਲ ਇਹ ਵੀ ਜਾਣਕਾਰੀ ਨਹੀਂ ਮਿਲ ਸੀ ਕਿ ਇਹਨਾਂ ਦੇ ਮਾਪਿਆਂ ਨੂੰ ਸੂਚਿਤ ਕਰ ਦਿੱਤਾ ਗਿਆ ਕਿ ਨਹੀਂ, ਕਿਉਂਕਿ ਪੰਜਾਬ ਸਰਕਾਰ ਜਿਹੜੀ ਹੈ, ਕੱਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਕੱਲ Amritsar ਦੀ ਪ੍ਰੈਸ ਕਾਨਫਰੰਸ ਵੀ ਕੀਤੀ ਸੀ, ਉਹਨਾਂ ਨੇ ਕੇਂਦਰ ਸਰਕਾਰ ਨੂੰ ਆੜੇ ਹੱਥੀਂ ਲੈਂਦੇ ਕਿਹਾ ਕਿ ਸਾਡੇ ਪੰਜਾਬ ਨੂੰ ਕਿਉਂ ਬਦਨਾਮ ਕੀਤਾ ਜਾਂਦਾ, ਇਹ ਜਹਾਜ਼ ਸਾਡੇ ਪੰਜਾਬ ਕਿਉਂ ਲੈਂਡ ਹੁੰਦੇ ਨੇ? ਕਿਉਂਕਿ ਜਦੋਂ ਪਹਿਲਾ ਜਹਾਜ਼ ਆਇਆ ਉਹਦੇ ਵਿੱਚ 33 ਗੁਜਰਾਤ ਦੇ ਲੋਕ ਸੀ, ਉਦੋਂ 33 ਲੋਕਾਂ ਨੂੰ ਉੱਥੇ ਕਿਉਂ ਜਿਹੜਾ ਉੱਥੇ ਨਹੀਂ ਲਾਇਆ ਗਿਆ? ਸਾਰੇ ਗੁਜਰਾਤ ਜਿਹੜੇ ਆ ਕਿਉਂ ਨਹੀਂ ਲਾਏ ਗਏ, ਬੰਬੇ ਕਿਉਂ ਨਹੀਂ ਲਾਏ ਗਏ, ਜਾਂ ਫਿਰ ਅੰਬਾਲੇ ਏਅਰਪੋਰਟ ਤੇ ਕਿਉਂ ਨਹੀਂ ਲਾਏ ਗਏ? ਪੰਜਾਬ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ? ਅੱਜ ਜਿਹੜਾ ਪੰਜਾਬ ਜਹਾਜ਼ ਆ ਰਿਹਾ ਉਹਦੇ ਵਿੱਚ 67 ਨੇ, 119 ਲੋਕ ਨੇ, ਉਹਨਾਂ ਵਿੱਚੋਂ 67 Punjabi ਨੇ, ਉਹ ਵੀ ਜਿਹੜੇ ਆ ਇੱਥੇ Amritsar ਲੈਂਡ। ਅੱਜ ਉਹਨਾਂ ਸਾਰੇ ਨੌਜਵਾਨਾਂ ਨੂੰ ਜਿਹੜੇ ਭਾਵੇਂ ਉਹਦੇ ਵਿੱਚ ਮਹਿਲਾਵਾਂ ਨੇ, ਬੱਚੇ ਨੇ ਜਾਂ ਵਿਅਕਤੀ ਨੇ, ਉਹਨਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਖੁਦ ਆਪ ਰਿਸੀਵ ਕਰਨਗੇ। ਸੋ ਮੈਂ ਦੱਸ ਦਿਆਂ ਕਿ ਅੱਜ ਜਿਹੜਾ ਜਹਾਜ਼ ਹੈ 10 ਵਜੇ ਦੇ ਕਰੀਬ ਰਾਤ ਨੂੰ Amritsar ਦੇ ਏਅਰਪੋਰਟ ਦੇ ਉੱਤੇ ਲੈਂਡ ਕਰੇਗਾ। ਇਹ ਦੂਜਾ ਜਹਾਜ਼ ਹੈ। ਔਰ 12-13 ਫਰਵਰੀ ਦੀ ਗੱਲ ਕਰੀਏ ਤਾਂ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ Narendra Modi ਜਿਹੜੇ ਆ ਉਹ America ਦੇ ਰਾਸ਼ਟਰਪਤੀ Donald Trump ਦੇ ਨਾਲ ਜਿਹੜਾ ਮੁਲਾਕਾਤ ਕਰਕੇ ਵੀ ਆਏ ਨੇ। ਸੋ ਇਹ ਬੜੀ ਮੰਦਭਾਗੀ ਗੱਲ ਹੈ ਕਿ ਮੁਲਾਕਾਤ ਵੀ ਹੋਈ ਹੈ, ਲੇਕਿਨ ਫਿਰ ਵੀ ਜਿਹੜਾ America ਦਾ ਰਵੱਈਆ ਆ ਉਹ ਪੰਜਾਬ ਦੇ ਜਾਂ ਭਾਰਤ ਦੇ ਅਗੇਂਸਟ ਹੀ ਹੈ। ਭਾਰਤ ਦੇ ਜਿੰਨੇ ਲੋਕ ਉੱਥੇ ਗਏ ਹੋਏ ਨੇ ਸਾਰਿਆਂ ਨੂੰ ਜਿਹੜਾ Deport ਕੀਤਾ ਜਾ ਰਿਹਾ ਹੈ। ਭਾਵੇਂ ਇਹ ਲੋਕ ਜਿਹੜੇ ਆਪਣੀ ਰੋਟੀ ਰੋਜ਼ੀ ਕਮਾਉਣ ਦੇ ਲਈ ਏਜੰਟਾਂ ਨੂੰ ਲੱਖਾਂ ਰੁਪਏ ਦੇ ਕੇ, ਘਰ ਵੇਚ ਕੇ, ਜ਼ਮੀਨਾਂ ਵੇਚ ਕੇ ਗਏ ਸੀ, ਪਰ ਹੁਣ ਉਹਨਾਂ ਦੇ ਪਰਿਵਾਰਾਂ ਤੇ ਕੀ ਬੀਤੇਗੀ, ਕਿਵੇਂ ਉਹ ਕਰਜ਼ੇ ਲੈਣਗੇ, ਕਿਵੇਂ ਉਹ ਨੌਜਵਾਨਾਂ ਅੱਗੇ ਆਪਣਾ ਭਵਿੱਖ ਅੱਗੇ ਬਣਾਉਣਗੇ, ਸੋ ਬੜੀ ਸੋਚਣ ਵਾਲੀ ਗੱਲ ਹੈ। ਸੋ ਅੱਜ ਜਿਹੜੇ ਆ 67 Punjabi ਜਿਹੜੇ ਆ ਵੱਖ-ਵੱਖ ਜ਼ਿਲ੍ਹਿਆਂ ਤੋਂ ਇੱਥੇ ਪਹੁੰਚ ਰਹੇ ਨੇ। ਸੋ 10 ਵਜੇ ਦੇ ਕਰੀਬ ਜਿਹੜਾ ਜਹਾਜ਼ ਇੱਥੇ ਲੈਂਡ ਕਰੇਗਾ।